ਉਮਰ ਕੈਦ ਦੀ ਸਜ਼ਾ ਮਿਲਦਿਆਂ ਹੀ ਮਿੰਨਤਾ ਕਰਨ ਲੱਗਿਆ Pastor ਬਜਿੰਦਰ, ਕਿਹਾ ਮੇਰੇ ਛੋਟੇ ਛੋਟੇ ਬੱਚੇ ਨੇ, ਪਤਨੀ ਬਿਮਾਰ ਹੈ, ਲੱਤ ਦੇ ਵਿੱਚ ਰੋੜ ਪਈ ਹੈ, ਮੇਰੇ ਤੇ ਰਹਿਮ ਕਰੋ। ਜੀ ਹਾਂ, ਦੱਸ ਦਈਏ ਕਿ Pastor ਬਜਿੰਦਰ ਨੂੰ ਬਲਾਤਕਾਰ ਦੇ ਇੱਕ ਮਾਮਲੇ ਦੇ ਵਿੱਚ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ ਤੇ ਮੋਹਾਲੀ ਦੀ ਅਦਾਲਤ ਨੇ ਉਸ ਨੂੰ ਇਹ ਸਜ਼ਾ ਸੁਣਾ ਦਿੱਤੀ ਹੈ। ਇਸ ਤੋਂ ਬਾਅਦ ਮੋਹਾਲੀ ਕੋਰਟ ਦੇ ਆਲੇ ਦੁਆਲੇ ਸੁਰੱਖਿਆ ਵਧਾ ਦਿੱਤੀ ਹੈ। ਦੱਸ ਦਈਏ ਕਿ ਜਿਸ ਕੁੜੀ ਨੇ ਇੰਨੀ ਹਿੰਮਤ ਕੀਤੀ ਹੈ, ਉਸ ਦਾ ਫਲ ਉਸ ਨੂੰ ਅੱਜ ਮਿਲ ਚੁੱਕਿਆ ਹੈਗਾ। ਬੜੇ ਸਮੇਂ ਤੋਂ ਇੰਤਜ਼ਾਰ ਕਰ ਰਹੀ ਸੀਗੀ ਇਹ ਕੁੜੀ ਇਸ ਪਾਸਟਰ ਨੂੰ ਸਜ਼ਾ ਸੁਣਾਉਣ ਦੇ ਲਈ, ਪਰ ਅੱਜ ਉਸ ਨੂੰ ਜਿਹੜਾ ਕਿ ਫਲ ਮਿਲ ਚੁੱਕਿਆ ਹੈਗਾ। ਦੱਸ ਦਈਏ ਕਿ ਸਜ਼ਾ ਤੋਂ ਬਚਣ ਦੇ ਲਈ Pastor ਬਜਿੰਦਰ ਨੇ ਅਦਾਲਤ ਦੇ ਵਿੱਚ ਦਲੀਲਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਉਸਨੇ ਕਿਹਾ, ਮਿੰਨਤਾ ਕਰਨ ਲੱਗ ਗਿਆ ਕਿ ਮੇਰੇ ਛੋਟੇ ਛੋਟੇ ਬੱਚੇ ਨੇ, ਮੇਰੀ ਪਤਨੀ ਬਿਮਾਰ ਹੈ, ਮੈਂ ਇੱਕ ਸਮਾਜਿਕ ਵਿਅਕਤੀ ਹਾਂ, ਮੇਰੀ ਲੱਤ ਦੇ ਵਿੱਚ ਇੱਕ ਰੋੜ ਪਾਇਆ ਹੋਇਆ ਹੈ, ਇਸ ਦੇ ਲਈ ਕਿਰਪਾ ਕਰਕੇ ਮੇਰੇ ਤੇ ਰਹਿਮ ਕਰੋ। ਪਰ ਅਦਾਲਤ ਨੇ ਉਸ ਦੀਆਂ ਦਲੀਲਾਂ ਨੂੰ ਰੱਦ ਕਰ ਦਿੱਤਾ ਹੈ। ਪੀੜਤ ਨੇ ਸਜ਼ਾ ਦੇ ਉੱਤੇ ਸੰਤੁਸ਼ਟੀ ਪ੍ਰਗਟ ਕਰਦੇ ਹੋਏ ਕਿਹਾ ਹੈਗਾ ਕਿ ਇਹ ਮਾਮਲਾ 7 ਸਾਲਾਂ ਤੱਕ ਦਬਾਇਆ ਗਿਆ ਸੀਗਾ, ਪਰ ਉਸਦੇ ਵਕੀਲਾਂ, ਪੁਲਿਸ ਅਤੇ ਅਦਾਲਤ ਨੇ ਇਸ ਦੇ ਵਿੱਚ ਜਾਨ ਪਾ ਦਿੱਤੀ ਹੈ। ਇਹ ਸਜ਼ਾ ਅਜਿਹੇ ਸਮੇਂ ਦੇ ਵਿੱਚ ਸੁਣਾਈ ਗਈ ਹੈ ਜਦੋਂ ਬਜਿੰਦਰ ਇੱਕ ਹੋਰ ਔਰਤ ਦੇ ਉੱਤੇ ਜਿਨਸੀ ਸ਼ੋਸ਼ਣ ਅਤੇ ਹਮਲੇ ਦੇ ਇੱਕ ਹੋਰ ਮਾਮਲੇ ਦੇ ਵਿੱਚ ਫਸਿਆ ਹੋਇਆ ਸੀਗਾ, ਜਿਹੜੀ ਕਿ ਵੀਡੀਓ ਵੀ ਪਿਛਲੇ ਕੁਝ ਦਿਨ ਪਹਿਲਾਂ ਵੀਡੀਓ ਵਾਇਰਲ ਹੋਈ ਸੀਗੀ ਵੀ ਉਸਦੇ ਆਫਿਸ ਦੇ ਵਿੱਚ ਉਸਨੇ ਕਿਸੇ ਔਰਤ ਦੇ ਉੱਤੇ ਹੱਥ ਚੁੱਕਿਆ ਸੀਗਾ। ਉਹ ਵੀਡੀਓ ਕਾਫੀ ਵਾਇਰਲ ਹੋਈ ਸੀਗੀ। ਹਾਲਾਂਕਿ ਉਸ ਵੀਡੀਓ ਨੂੰ ਵੀ AI ਦੇ ਥਰੂ ਬਣਾਇਆ ਗਿਆ, ਇਹ ਗੱਲਾਂ ਬਣਾਈਆਂ ਜਾ ਰਹੀਆਂ ਸੀਗੀਆਂ, ਪਰ ਇਹ ਵੀਡੀਓ ਕਿਹਾ ਜਾ ਰਿਹਾ ਹੈਗਾ ਕਿ ਸੱਚ ਹੈਗਾ। ਤਾਂ ਇਸ ਮਾਮਲੇ ਦੇ ਵਿੱਚ ਪੀੜਤਾ ਦੇ ਪਤੀ ਦਾ ਕਹਿਣਾ ਹੈਗਾ ਕਿ ਜਿਸਨੇ ਜਿਹੜਾ ਕਿ ਇਹ ਸਾਰੀ ਜਿਹੜੀ ਕਿ ਦੱਸਦੀ ਹੈ ਕਿ ਇਹ ਸਾਰਾ ਦਾਅਵਾ ਕੀਤਾ ਗਿਆ ਹੈਗਾ, ਇਸ ਪਾਸਟਰ ਨੂੰ ਸਜ਼ਾ ਦੇ ਪਿੱਛੇ ਲਿਜਾਉਣ ਵਾਲੀ ਇਸ ਔਰਤ ਦਾ ਬਿਆਨ ਵੀ ਸਾਹਮਣੇ ਆਇਆ ਹੈਗਾ, ਜਿਸ ਨੇ ਇੰਨੀ ਬਹਾਦਰੀ ਦਾ ਕੰਮ ਕੀਤਾ ਹੈਗਾ। ਸਾਰੇ ਪਾਸੇ ਇਸ ਦੀ ਚਰਚਾ ਹੋ ਰਹੀ ਹੈ। ਪੂਰੇ ਪੰਜਾਬ ਦੀ ਨਿਗਾਹ ਨਜ਼ਰਾਂ ਜਿਹੜੀ ਕਿ ਅੱਜ ਦੇ ਇਸ ਫੈਸਲੇ ਦੇ ਉੱਤੇ ਟਿਕੀਆਂ ਹੋਈਆਂ ਸੀਗੀਆਂ ਕਿ Pastor ਬਜਿੰਦਰ ਨੂੰ ਕਦੋਂ ਸਜ਼ਾ ਮਿਲੇਗੀ, ਕਿਉਂਕਿ ਅੱਜ ਦੀ ਤਰੀਕ ਤੈਅ ਹੋ ਚੁੱਕੀ ਸੀਗੀ। 3 ਦਿਨ ਪਹਿਲਾਂ ਹੀ Pastor ਬਜਿੰਦਰ ਨੂੰ ਦੋਸ਼ੀ ਠਹਿਰਾਇਆ ਗਿਆ ਸੀਗਾ, ਪਰ ਅੱਜ ਸਜ਼ਾ ਸੁਣਾਈ ਜਾਣੀ ਸੀਗੀ ਤੇ ਸਜ਼ਾ ਸੁਣਾ ਦਿੱਤੀ ਗਈ ਹੈ। ਬਜਿੰਦਰ ਸਲਾਖਾਂ ਦੇ ਪਿੱਛੇ ਜਿਹੜਾ ਕਿ ਆਪਣੀ ਜ਼ਿੰਦਗੀ ਬਤੀਤ ਕਰੇਗਾ। ਪਰ ਇਸ ਮਾਮਲੇ ਦੇ ਵਿੱਚ ਪੀੜਤਾ ਦੇ ਪਤੀ ਦਾ ਵੀ ਵੱਡਾ ਦਾਅਵਾ ਸਾਹਮਣੇ ਆਇਆ ਹੋਇਆ ਹੈ। ਦੱਸਦੇ ਕਿ ਉਸਨੇ ਕਿਹਾ ਕਿ ਮੈਨੂੰ 5 ਕਰੋੜ ਦਾ ਆਫਰ ਵੀ ਦਿੱਤਾ ਗਿਆ। ਜੀ ਹਾਂ, ਇਸ ਮਾਮਲੇ ਦੇ ਵਿੱਚ ਪੀੜਤਾ ਦੇ ਪਤੀ ਦਾ ਕਹਿਣਾ ਹੈਗਾ ਕਿ ਕੇਸ ਦਰਜ ਕਰਾਉਣ ਤੋਂ ਬਾਅਦ ਉਹਨਾਂ ਨੂੰ ਦਬਾਉਣ ਦੇ ਲਈ ਬਜਿੰਦਰ ਨੇ ਹਰ ਤਰ੍ਹਾਂ ਦੇ ਹੱਥਕੰਡੇ ਅਪਣਾਏ, ਇੱਥੋਂ ਤੱਕ ਕਿ ਉਸਦੇ ਕ੍ਰੋਸ ਕੇਸ ਵੀ ਦਰਜ ਕਰਵਾਏ ਗਏ, ਝੂਠੇ ਕੇਸ ਵੀ ਦਰਜ ਹੋਏ, ਜਿਸ ਕਰਕੇ ਉਸ ਨੂੰ ਬੁੜੈਲ ਕਪੂਰਥਲਾ ਦੀ ਜੇਲ੍ਹ ਦੇ ਵਿੱਚ ਰਹਿਣਾ ਪਿਆ। ਇਸ ਦੇ ਬਾਵਜੂਦ ਉਹ ਬਜਿੰਦਰ ਦੇ ਸਾਹਮਣੇ ਨਹੀਂ ਝੁਕੇ। ਜਦੋਂ ਡਰਾਵਾ ਦੇ ਕੇ ਗੱਲ ਨਹੀਂ ਬਣੀ ਤਾਂ ਉਸਨੇ ਪੈਸਿਆਂ ਦਾ ਆਫਰ ਦੇਣਾ ਸ਼ੁਰੂ ਕਰ ਦਿੱਤਾ, 5 ਕਰੋੜ ਰੁਪਏ ਦਾ ਆਫਰ ਦਿੱਤਾ। ਜੀ ਹਾਂ, ਦੱਸਦੇ ਕਿ ਬਜਿੰਦਰ ਇੱਕ ਸੀਨੀਅਰ ਅਧਿਕਾਰੀ ਨੇ, ਬਜਿੰਦਰ ਦੀ ਇੱਕ ਸੀਨੀਅਰ ਅਧਿਕਾਰੀ ਨੇ 5 ਕਰੋੜ ਰੁਪਏ ਦਾ ਆਫਰ ਲੈ ਕੇ ਆਇਆ ਸੀਗਾ, ਪਰ ਉਹਨਾਂ ਨੇ ਠੁਕਰਾ ਦਿੱਤਾ ਤੇ ਉਹ ਜਿਹੜਾ ਕਿ ਹੁਣ ਬਹੁਤ ਵੱਡੀ ਜਿਹੜੀ ਕਿ ਅਪਡੇਟ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਜਦੋਂ ਕੋਰਟ ਦੇ ਵਿੱਚ ਸਜ਼ਾ ਸੁਣਾਈ ਗਈ ਸੀਗੀ ਤਾਂ ਮਿੰਨਤਾਂ ਮੰਗਣ ਲੱਗ ਗਿਆ ਸੀਗਾ ਬਜਿੰਦਰ ਕਿ ਮੈਨੂੰ ਜਿਹੜਾ ਕਿ ਬਖਸ਼ ਦਿਓ, ਮੇਰੇ ਤੇ ਰਹਿਮ ਕਰੋ, ਮੇਰੇ ਛੋਟੇ ਛੋਟੇ ਬੱਚੇ ਨੇ, ਮੇਰੀ ਪਤਨੀ ਬਿਮਾਰ ਹੈ ਤੇ ਮੇਰੀ ਲੱਤ ਦੇ ਵਿੱਚ ਵੀ ਰੋੜ ਪਾਈ ਗਈ ਹੈ। ਤਾਂ ਤੁਹਾਡਾ ਇਸ ਦੇ ਬਾਰੇ ਕੀ ਕੁਝ ਕਹਿਣਾ ਹੈਗਾ? ਕਿਉਂਕਿ ਬਹੁਤ ਸਾਰੇ ਲੋਕਾਂ ਦੇ ਵੱਲੋਂ ਪੋਜ਼ਿਟਿਵ ਜਿਹੜੇ ਕਿ ਕਮੈਂਟ ਵੀ ਆ ਰਹੇ ਨੇ ਕਿ ਬਹੁਤ ਵਧੀਆ ਕੀਤਾ ਹੈਗਾ, ਇਸ ਕੁੜੀ ਦੇ ਵੱਲੋਂ ਆਵਾਜ਼ ਚੁੱਕੀ ਗਈ ਹੈ। ਜੇ ਅੱਜ ਇਸ ਕੁੜੀ ਨੇ ਆਵਾਜ਼ ਨਾ ਚੁੱਕੀ ਹੁੰਦੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਅਜਿਹੀ ਕੁੜੀਆਂ ਸ਼ਿਕਾਰ ਹੁੰਦੀਆਂ ਅਜਿਹੇ ਪਾਸਟਰਾਂ ਦੇ। ਤਾਂ ਤੁਹਾਡਾ ਇਸ ਦੇ ਬਾਰੇ ਕੀ ਕੁਝ ਕਹਿਣਾ ਹੈਗਾ? ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ।